जिथे एक पास बारिश न कई लोग गर्मी तो राहत महसूस कर रहे हैं उतें गरीब परिवार बारिश किसी वीडी मुसीबत तो घट नहीं है गरीब परिवार की ਦੀ ਕਾਰਨ ਜੁੜਾ ਛੱਤ ਡਿੱਗੀ ਜਿਸ ਕਾਰਨ ਇੱਕ ਮਹਿਲਾ ਦੀ ਮੌਤ ਦਾ ਮਾਮਲਾ ਵੇਖਣ ਨੂੰ ਮਿਲ ਰਿਹਾ ਦੱਸਦੀ ਸਮਰਾਲਾ ਦੇ ਨੇੜਲੇ ਪਿੰਡ ਮਾਨੂਪੁਰ ਵਿੱਚ ਮੀਂਹ ਕਾਰਨ ਇੱਕ ਗਰੀਬ ਪਰਿਵਾਰ ਦੀ ਛੱਤ ਡਿੱਗਣ ਨਾਲ ਹਾਦਸੇ ਵਿੱਚ ਔਰਤ ਦੀ ਮੌਤ ਹੋ ਗਈ ਹੈ ਜਾਣਕਾਰੀ ਮੁਤਾਬਕ ਪਿੰਡ ਮਾਨੂਪੁਰ ਵਿੱਚ ਰਹਿਣ ਵਾਲੇ ਇੱਕ ਪਰਿਵਾਰ ਦੀ ਔਰਤ ਹੈ ਜੁੜੀ ਚਰਨਜੀਤ ਕੌਰ ਇਹ ਆਪਣੇ ਪਤੀ ਲਖਵੀਰ ਸਿੰਘ ਅਤੇ ਤਿੰਨ ਬੱਚਿਆਂ ਨਾਲ ਕਮਰੇ ਦੇ ਵਿੱਚ ਪਈ ਸੀ ਪਤੀ ਬੱਚਿਆਂ ਨਾਲ ਬੈੱਡ ਤੇ ਸੁੱਤਾ ਪਿਆ ਸੀ ਜਦਕਿ ਔਰਤ ਮੰਜੇ ਤੇ ਸੁੱਤੀ ਪਈ ਸੀ ਮੀਂਹ ਕਾਰਨ ਰਾਤ ਦੇ ਵੇਲੇ ਅਚਾਨਕ ਕਮਰੇ ਦੀ ਛੱਤ ਡਿੱਗਣ ਦੀ ਆਵਾਜ਼ ਸੁਣ ਕੇ ਮ੍ਰਿਤਕਔਰਤ ਦਾ ਪਤੀ ਤੁਰੰਤ ਉੱਠ ਗਿਆ ਤੇ ਆਪਣੀ ਘਰਵਾਲੀ ਨੂੰ ਇੱਧਰ ਉੱਧਰ ਲੱਭਣ ਲੱਗਿਆ ਜਦੋਂ ਨਹੀਂ ਲੱਭੀ ਤਾਂ ਉਸਨੇ ਪਿੰਡ ਵਾਲਿਆਂ ਨੂੰ ਬੁਲਾ ਕੇ ਛੱਤ ਦੇ ਮਲਵੇ ਨੂੰ ਚੁੱਕਿਆ ਤਉਸਦੇ ਨੀਚੇ ਹੈ ਜਿਹੜੀ ਆਪਣੀ ਪਤਨੀ ਨੂੰ ਬਾਹਰ ਕੱਢਿਆ ਤੁਰੰਤ ਹਸਪਤਾਲ ਲਿਜਾਇਆ ਗਿਆ ਜਿੱਥੇ ਡਾਕਟਰਾਂ ਦੇ ਵੱਲੋਂ ਔਰਤ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ ਜਿਸ ਕਾਰਨ ਪਰਿਵਾਰ ਤੇ ਦੁੱਖਾਂ ਦਾ ਪਹਾੜ ਡਿੱਗ ਪਿਆ ਜੀਆਂ ਜੀਆਂ ਸੁੱਤੀ ਪਈ ਮਹਿਲਾ ਨੂੰ ਹੈ ਜਿਹੜਾ ਮੌਤ ਕਾਲ ਬਣ ਕੇ ਕਿਸ ਤਰੀਕੇ ਦੇ ਨਾਲ ਲੈ ਗਈ ਸਾਰੇ ਵੇਖ ਕੇ ਹੈਰਾਨ ਰਹਿ ਗਏ ਸਮਰਾਲਾ ਤੋਂ ਲਖਮਿੰਦਰ ਕੱਤਰੀ ਦੀ ਰਿਪੋਰਟ ਲੁਧਿਆਣਾ ਲਾਇ ਲਖਵੀਰ ਸਿੰਘ ਜੀ ਮਖਸਮਾਦਾ ਹੀ ਗੈਸਾ ਦਾ ਹੀ ਮਦਦੋਂ ਵੱਧ ਮੇਰੀ ਮਦਦ ਕੀਤੀ ਹੈ ਸਾਥ ਦੇ ਕਿੰਨੇ ਕੋਈ ਦਾ ਟੈਂਸ ਸੀ ਇਹ ਸਬਕ 10:00 ਵਜੇ ਡਿੱਗਿਆ ਸਾਤੇ ਕਿਹਨਾਂ ਦੀ ਡੈਥ ਹੋਈ ਥੋੜਾ ਕੀ ਲੱਗਦੇ ਨੇ ਉਹ ਮੇਰੇ ਕਰਵਾਲੀਏ ਕਿੰਨੇ ਬੱਚੇ ਨੇ ਜੀ ਬੱਚੇ ਤਿੰਨ ਆ ਮੇਰੇ ਦੋ ਛੋਟੇ ਇੱਕ ਵੱਡੀ ਕੁੜੀ ਤੂੰ ਵੀ ਉਸ ਦਿਨ ਕਮਰੇ ਦੇ ਵਿੱਚ ਹੀ ਸੀ ਸਾਰੇ ਇਕੱਠੇ ਆ ਰੋਟੀ ਪਾਣੀ ਖਾਦ ਆ ਹੂੰ ਰੋਟੀ ਖਾਣ ਕੇ ਉਹ ਪਤਾ ਨਹੀਂ ਫਰਿੱਜ ਤੋਂ ਪਾਣੀ ਪੀਣ ਲੱਗੇ ਸੀ ਕੋਈ ਗੱਲ ਨਹੀਂ ਸੀ ਸੁੱਤੇ ਪਏ ਸੀ ਉੱਠ ਕੇ ਚਲੇ ਗਏ ਬੱਚਿਆਂ ਨਾਲ ਪਾਣੀ ਪੂਰੀ ਲੱਗੇ ਸਾਨੂੰ ਤਾਂ ਇੰਨਾ ਹੀ ਪਤਾ ਲੱਗਿਆ ਵੀ ਛੱਤ ਜੱਟ ਡਿੱਗੀ ਆ ਫੇਰ ਅਸੀਂ ਕੱਢਿਆ ਨਾ ਫੇਰ ਰੌਲਾ ਪਾਇਆ ਅਸੀਂ ਬਾਹਰੋਂ ਪਿੰਟ ਵਾਲੇ ਵੇੜੇ ਵਾਲੇ ਸੱਦੇ ਆ ਉਹਨਾਂ ਨੇ ਮਦਦ ਕਰਾਈ ਤਾਂ ਕੱਢਿਆ ਸੀ ਉਹਨਾਂ ਨੇ ਕੱਢ ਕੇ ਹਸਪੀਟਲ ਲੈ ਕੇ ਗਏ ਨੰਦਾਂ ਅੰਨੇ ਹਸਪੀਟਲ ਸਰਕਾਰੀ ਹਸਪੀਟਲ ਲੈ ਕੇ ਗਏ ਉੱਧੇ ਜਾ ਕੇ ਜਿਆਦਾ ਸੀ ਉੱਥੇ ਜਾ ਕੇ ਦੁਬਾਰਾ ਫੇਜ ਗਏ ਹੁਣ ਕਿੱਥੇ ਰਹਿ ਰਹੇ ਹਾਂ ਅਸੀਂ ਮਨਪੁਰ ਚ ਉਧਰ ਮੇਰੇ ਬੜੇ ਭਾਈ ਦਾ ਮਕਾਨ ਹੈ ਉਹਦੇ ਵਿੱਚ ਰਹਿ ਰਹੇ ਆਂ ਉਹ ਸ਼ਾਦੀ ਨਹੀਂ ਹੋਈ ਉਹਨਾਂ ਦੀ। ਹੂੰ। ਹੋਰ ਰਹਿੰਦੇ ਵੀ ਜ਼ਿੰਮੇਦਾਰਾਂ ਦੇ ਨੇ ਉੱਥੇ। ਇਹ ਜਿਹੜੇ ਆਹ ਬਹੁਤ ਦੇ ਲੈਂਦੇ। ਇਹ ਦੇਖੋ ਤੁਹਾਡੇ ਸਾਹਮਣੇ ਐਡੇ ਕਿਚੁਕਿਆਈ ਜਾਮੈਂ। ਨਾਕ ਹੋ ਸਕਦਾ ਕੀ ਮਗਨ ਮਦਦ ਕਰਦੇ ਹੂੰ। ਇਹ ਵੱਤ ਤੋਂ ਵੱਧ ਮੇਰੀ ਇਹ ਨੇ ਮਕਾਨ ਦੀ ਮਦਦ ਹੋ ਜਾਵੇ ਬਸ। ਇਹੀ ਚਾਹੁੰਦੇ ਆਂ ਹੋਰ ਆਪਾਂ ਨੂੰ ਕੁਛ ਨਹੀਂ ਚਾਹੀਦਾ। ਅਵਤਾਰ ਸਿੰਘ ਜੀ। ਕੀ ਹੋਇਆ ਜੀ ਇਹ? ਇਹ ਜਿਹੜੀ ਇਹਨਾਂ ਦਾ ਮਕਾਨ ਦੀ ਛੱਤ ਆ ਨਾ। ਮੀ ਕਾਰਨ ਲਗੀ ਹੈ ਕੁਛ ਗਰੀਬੀ ਕਾਰਨ ਮਕਾਨ ਦੀ ਪਿਆਰੀ ਨਹੀਂ ਕਰਾਈ ਸਕੇ ਨਾ ਹੋਈ ਹੈ ਮੀ ਜਾਦੇ ਬੈਣ ਗਾਲਾ ਬਾਹਰ ਉਪਰ ਛੱਤ ਡਿੱਗਣ ਨਾਲ ਇਹਨਾਂ ਦੀ ਡੈਥ ਹੋਈ ਹੈ ਪਹਿਲਾਂ ਚੱਕ ਕੇ ਉਹਨੂੰ ਮਾਨੋਪੁਰ ਹਸਪੀਟਲ ਚ ਲੈ ਕੇ ਗਏ ਨੇ ਪਿੰਡ ਦੇ ਬੰਦੇ ਸਾਡੇ ਵਧੀਆ ਨੇ ਜੀ ਉਸ ਤੋਂ ਬਾਅਦ ਵਿੱਚ ਰਣ ਲੋਧਿਆ ਖਾਨੇ ਨੂੰ ਰੈਫਰ ਕਰਤਾ ਜੀ ਉੱਤੇ ਜਾ ਕੇ ਉਹਨਾਂ ਦੀ ਡੈਥ ਹੋ ਗਈ ਹਾਂ ਜੀ ਇਹ 35 ਸਾਲ ਦੀ ਉਮਰ ਹੈ ਜੀ ਇਹਨਾਂ ਦੀ ਪਰਿਵਾਰ ਦੇ ਵਿੱਚ ਦੋ ਬੇਟੀਆਂ ਨੇ ਜੀ ਉਹਨਾਂ ਦੀਆਂ ਇੱਕ ਬੇਟਾ ਛੋਟਾ ਸਭ ਤੋਂ ਹਾਂਜੀ ਪਰਵਾਰ ਦੇ ਵਿੱਚ ਇਹਨਾਂ ਦਾ ਹੋਰ ਵੀ ਕੋਈ ਕੋਈ ਜਿਹੜੀ ਨਹੀਂ ਇਹਨਾਂ ਦੇ ਮੰਮੀ ਡੈਡੀ ਨਹੀਂ ਹੈਗੇ ਬੱਚਿਆਂ ਦੇ ਇਹਨਾਂ ਦਾ ਡੈਡੀ ਡੈਡੀ ਜੀ ਹੈਗੇ ਨੇ ਦਾਦਾ ਦਾਦੀ ਦੀ ਇਹਦੇ ਨਾਲ ਕਿੱਥੋਂ ਵੀ ਹੈ ਪਿੰਡ ਵਾਲਿਆਂ ਵੱਲੋਂ ਪਹਿਲਾਂ ਤੋਂ ਹੀ ਹੈਲਪ ਚੱਲਦੀ ਆ ਜੀ ਸਾਡੇ ਪਿੰਡ ਦੇ ਵਿੱਚ ਬਹੁਤ ਵਧੀਆ ਬਿੱਤਰਵੈਲੀ ਸੱਜਣ ਨੇ ਸਾਡੇ ਪਿੰਡ ਤੇ ਬਹੁਤ ਪਹਿਲਾਂ ਤੋਂ ਵੀ ਮਦਦ ਕੀਤੀ ਜਾਂਦੀ ਆ ਇਹ ਪਹਿਲੀ ਵਾਰ ਨਹੀਂ ਹੈ ਫਸਟ ਟਾਈਮ ਨਹੀਂ ਹੈਗਾ ਜੀ ਇਹ ਮਦਦ ਤਾਂ ਕਰਦੇ ਜਿੰਦੇ ਸਾਡਾ ਪਿੰਡ ਕਰਦਾ ਰਹੂਗਾ ਜੀ ਸਾਡਾ ਪਿੰਡ ਮਾਨੂਬਰ ਹੈ ਜੀ ਸਾਡੇ ਪਿੰਡ ਦੇ ਬੰਦੇ ਬਾਹਰ ਵੀ ਗਏ ਹੋਣੇ ਉਹਨਾਂ ਵੱਲੋਂ ਵੀ ਮਦਦ ਕੀਤੀ ਜਾਂਦੀ ਹੈ ਕੋਈ ਇਹ ਨਹੀਂ ਹੈਗਾ ਵੀ ਸਾਡੇ ਪਿੰਡ ਦੇ ਵਿੱਚ ਕੋਈ ਬੰਦਾ ਕਹਤੂ ਅਸੀਂ ਮਦਦ ਨਹੀਂ ਕਰਦਾ ਮਦਦ ਕਰਨ ਲਈ ਸਾਡਾ ਪਿੰਡ 24 ਘੰਟੇ ਹਾਜ਼ਰ ਹੈ ਜੀ ਕਿਸੇ ਵੀ ਤਰ੍ਹਾਂ ਦੀ ਹਾਂਜੀ ਕੀ ਨਾਮ ਹੈ ਮੇਰਾ ਨਾਮ ਜਗਜੀਤ ਸਿੰਘ ਜੀ ਜਿਸ ਸਿੰਘ ਕੀ ਘਟਨਾ ਹੋਈ ਹੈ ਇਹ ਜਿਹੜੀ ਘਟਨਾ ਹੋਈ ਹੈ ਜੀ ਇਹ ਬਾਹਰਸ਼ ਦੇ ਨਾਲ ਮਕਾਨ ਦੀ ਛੱਤ ਢਿੱਗੀ ਪਈ ਗਰੀ ਪਰਿਵਾਰ ਦੇ ਮਕਾਨ ਦੀ ਉਹ ਛੱਤ ਢਿੱਗਣ ਦੇ ਨਾਲ ਇੱਕ ਲੜਕੀ ਜਿਹੜੀ ਔਰਤ ਸੀ ਉਹ ਮਕਾਨ ਦੇ ਵਿੱਚ ਰਹਿੰਦੀ ਸੀ ਉਹ ਉੱਠ ਕੇ ਪਾਣੀ ਪੀਣ ਲੱਗੀ ਸੀ ਰਾਤ ਨੂੰ 10 ਵਜੇ 10:30 ਦੇ ਵਿਚਾਲੇ- ਵਿਚਾਲੇ ਦੀ ਗੱਲ ਹੈ ਤੇ ਉਹਦੇ ਤੇ ਉਹ ਮਕਾਨ ਦਾ ਮਲਵਾ ਡਿੱਗਣ ਦੇ ਨਾਲ ਉਹਦੀ ਮੌਤ ਹੋ ਗਈ। ਇਹ ਮਲਵਾ ਇੰਨਾ ਜਿਆਦਾ ਵੱਜਿਆ ਉਹਦੇ ਸਿਰ ਵਿੱਚ ਸੱਟਾਂ ਵੱਜ ਗਈਆਂ, ਗਰਦਨ ਤੇ ਸੱਟ ਵੱਜ ਗਈ, ਲੱਤਾਂ ਤੇ ਪੈਰਾਂ ਤੇ ਜਦੋਂ ਡਿੱਗੇ ਮਕਾਨ ਜੋਰ ਨਾਲ ਖੜਕਾ ਹੋਇਆ ਫਿਰ ਘਰਵਾਲਿਆਂ ਨੇ ਉੱਠ ਕੇ ਆੜਨੀ ਕੁੰਡੀ ਠਾਲੇ ਠਾਲ ਕੇ ਸਾਰਿਆਂ ਨੇ ਇਕੱਠੇ ਹੋ ਕੇ ਕੋਸ਼ਿਸ਼ ਕੀਤੀ ਉਹ ਮਲਵਾ ਹਟਾਉਣ ਦੀ। ਮਲਵਾ ਟਾਉਂਦੇ ਕਰਦਣ ਟਾਈਮ ਲੱਗ ਗਿਆ 1 ਦਾ ਘੰਟੇ ਦੇ ਕਰੀਬ ਲੱਗ ਗਿਆ ਮਲਵਾ ਹਟਾ ਕੇ ਜਦੋਂ ਹਟਾਇਆ ਤਾਂ ਦੇਖਿਆ ਤੇ ਉਹ ਸੌਰਤ ਦੇ ਦੀ ਹਾਲਤ ਬਹੁਤ ਮਾੜੀ ਹੋ ਚੁੱਕੀ ਸੀ ਪਰ ਥੋੜਾ ਬਦਉ ਸਾਹ ਚੱਲਦਾ ਸੀ ਮੂੰ ਜਾਣ ਸੀ ਕਿ ਚੱਕ ਕੇ ਫਟਾਫਟ ਹਸਪੀਟਲ ਲੈ ਗਏ ਆਪਣੇ ਸਾਡੇ ਪਿੰਡ ਦੇ ਸਿਵਲ ਹਸਪੀਟਲ ਵੀ ਵੱਡਾ ਹਸਪੀਟਲ ਹੈ ਉੱਥੇ ਉਹਨਾਂ ਨੇ ਦੇਖਿਆ ਵੀ ਇਹਦੀ ਹਾਲਤ ਤੇ ਲੜਕੀ ਦੀ ਬਹੁਤ ਨਾਜ਼ੁਕ ਹੈ ਅਸੀਂ ਸਾਂਭ ਨਹੀਂ ਸਕਦੇ ਉਹਨਾਂ ਨੇ ਰੈਫਰ ਸਿਵਲ ਹਸਪੀਟਲ ਖੰਡੇ ਨੂੰ ਕਰਤੀ ਜਦ ਇਹ ਖੰਡੇ ਲੈ ਕੇ ਗਏ ਹੰਨੇ ਜਾ ਕੇ ਫਿਰ ਉਹਨਾਂ ਨੇ ਦਾਖਲ ਹੋਣ ਤੋਂ ਪਹਿਲਾਂ ਡਾਕਟਰ ਨੇ ਚੈੱਕ ਕੀਤਾ ਉਹਨੂੰ ਬਾਹਰ ਉਹਨੂੰ ਮਰਿਤ ਕਰਾਰ ਦਿੱਤਾ ਉਸ ਤਰ੍ਹਾਂ ਉਹਦੀ ਮੌਤ ਹੋ ਗਈ ਕਿੰਨੀ ਕੀ ਉਮਰ ਸੀ ਜੀ ਉਹਦੀ ਉਮਰ ਲਗਭਗ 30 35 ਸਾਲ ਦੀ ਹੁੰਦੀ ਸੀ ਪਰਿਵਾਰ ਦੇ ਵਿੱਚ ਕੌਣ ਕੌਣ ਸੀ ਜੀ ਪਰਿਵਾਰ ਦੇ ਵਿੱਚ ਉਹਨਾਂ ਦਾ ਹਸਬੰਦ ਹੈ ਲਖਵੀਰ ਸਿੰਘ ਉਹਨਾਂ ਦੀ ਇੱਕ ਵੱਡੀ ਬੱਚੀ ਲੜਕੀ ਹੈ ਉਹਦੀ ਉਮਰ ਕੋਈ ਹੋਊਗੀ 12ਵੇਂ ਚ ਵੜਦੀ ਹੈ ਗਰਮੀ 12ਵੇਂ ਦੀ ਲੜਕੀ ਹੋ ਤੇ 16-17 ਸਾਲ ਦੀ ਉਮਰ ਹੋ ਤੇ 12 ਸਾਲ ਦੀ ਲੜਕੀ ਹੈ ਇੱਕ ਇੱਕ ਬੱਚਾ ਹੈ ਕੋਈ 8 ਸਾਲ ਦਾ ਇਹਨਾਂ ਦੇ ਹਸਬੰਦ ਕੀ ਕੰਮ ਕਰਦੇ ਸੀ ਉਹ ਮਜ਼ਦੂਰੀ ਕਰਦੇ ਸੀ ਪਿੰਡ ਦਾ ਪਿੰਡ ਦੀ ਕੰਮ ਕਰਦੇ ਨੇ ਬਹੁ ਆ ਚੱਕਦੇ ਨੇ ਕੀ ਕਾਰਨ ਲੱਗਦਾ ਜੀ ਛੱਤ ਗਿਰਨ ਦਾ ਛੱਤ ਗਿਰਨ ਦਾ ਕਾਰਨ ਤਾਂ ਜੀ ਜਿਆਦਾ ਬਰਖਾ ਹੀ ਆ ਪਾਣੀ ਦਾ ਵਜਨ ਹੋ ਗਿਆ ਉੱਤੇ ਉਹਦੇ ਪਾਣੀ ਬਿਲਡ ਪੈ ਗਈ ਕਿਤੇ ਵਿੱਚ ਪਾਣੀ ਵੜ ਗਿਆ ਪੈ ਗਿਆ ਬਾਹਰ ਨਿਕਲਣਾ ਸੀਗਾ ਜਿਆਦਾ ਬਰਸਪਰ ਕਰਕੇ ਉਹ ਕੱਲ ਵੀ ਇੱਕ ਪਾਸੇ ਨੂੰ ਲਿਫ ਗਈ ਡਿੱਗੀ ਹੋ ਗਈ ਉਹ ਬਿਲਡ ਦੇਣ ਦੇ ਨਾਲ ਡਾਟ ਲੱਗੀ ਹੋਸੀ ਕੰਦ ਡਾਟ ਖੜਦੀ ਉਹ ਕੰਦੇ ਸਿਰ ਤੇ ਹੁੰਦੀ ਹੈ ਸਾਈਡ ਦੀ ਕੰਦੇ ਉੱਤੇ ਜਦੋਂ ਉਹ ਇੱਕ ਪਾਸੇ ਝੁਗ ਗਈ ਗੰਧ ਉਹ ਡਾਟ ਡਿੱਪੀ ਸਾਰਾ ਮਲਬਾ ਉਹ ਲੜਕੀ ਦੇ ਜਿਹੜੀ ਚਰਨਜੀਤ ਕੌਰ ਹੈ ਮ੍ਰਿਤਕ ਹੈ ਉਰੇ ਸਪਿਆ ਲੀ ਪਿੰਡ ਦੀ ਪੰਚਾਇਤ ਵੱਲੋਂ ਕੁਝ ਕੀਤਾ ਜਾਵੇਗਾ ਹਾਂ ਪਿੰਡ ਦੀ ਪੰਚਾਇਤ ਨੇ ਤਾਂ ਇਸ ਗੱਲ ਦਾ ਬੜਾ ਉਤਮ ਕੀਤਾ ਔਰ ਕਰੂਗੀ ਵੀ ਸਰਪੰਚ ਸਾਹਿਬ ਕਹਿ ਕੇ ਗਏ ਨੇ ਇੱਥੇ ਆਏ ਸੀ ਵੀ ਜਿੰਨਾ ਕ ਅਸੀਂ ਮਦਦ ਕਰਾਂਗੇ ਪੰਚਾਇਤ ਵੱਲੋਂ ਗਮਿਲ ਸਿੰਘ ਸਰਪੰਚ ਨੇ ਸਾਡੇ ਉੱਤੇ ਬੜੇ ਸਿਆਣੇ ਨੇ ਉਹਨਾਂ ਨੇ ਕਿਹਾ ਵੀ ਅਸੀਂ ਜੋ ਪੰਚਾਇਤ ਵਿੱਚ ਕੋਈ ਸਕੀਮ ਜੇ ਹੁੰਦੀ ਹੈ ਤਾਂ ਵੀ ਮਦਦ ਕਰਾਂਗੇ ਅਸੀਂ ਨਿੱਜੀ ਤੌਰ ਤੇ ਵੀ ਮਦਦ ਕਰਾਂਗੇ ਇਸ ਪਰਿਵਾਰ ਦੀ ਛੱਤ ਪਾ ਕੇ ਦਵਾਂਗੇ ਮਦਦ ਲਈ ਜੇ ਕੋਈ ਨੰਬਰ ਦੇਣਾ ਚਾਹੁੰਦੇ ਹਾਂ ਹਾਂ ਮਦਦ ਤੇ ਲਈ ਨੰਬਰ ਅਸੀਂ ਜੇ ਕੋਈ ਬਾਹਰ ਬੈਠੇ ਸਾਡੇ ਸੱਜਣ ਨੇ ਜਿਹੜੇ ਬਾਹਰੋਂ ਮਦਦ ਕਰਨਾ ਚਾਹੁੰਦੇ ਨੇ ਐਨ ਆਰ ਆਈ ਭਰਾ ਨੇ ਇਸ ਨਗਰ ਦੇ ਭਰਾ ਵੀ ਬੱਚੇ ਵੀ ਬਾਹਰ ਬਹੁਤ ਨੇ ਉਹਨਾਂ ਲਈ ਅਸੀਂ ਇਹ ਨੰਬਰ ਦੇਣਾ ਚਾਹਾਂਗੇ ਵੀ 94631 85263 94631 85263 ਇਹ ਨੰਬਰ ਹੈ ਇਸ ਨੰਬਰ ਤੇ ਉਹ ਜਿੰਨੀ ਮਦਦ ਚਾਹੁੰਦੇ ਨੇ ਉਹ ਸਾਨੂੰ ਸੈਂਡ ਕਰ ਸਕਦੇ ਆ ਆਕੇ 75 ਸਿੰਘ ਤੇ ਬਾਬਾ ਆਪ ਵੀ ਸ੍ਰੀ ਜੀ ਮਾਣਾ ਮਾਣਾ ਬਾਬਾ ਤੇ ਇਹ ਦੋ ਬੰਦਿਆਂ ਜ਼ਿੰਮੇਵਾਰ ਠਹਿਰਾਇਆ ਇਹਨਾਂ ਦੀ ਨਿਗਰਾਨੀ ਹੀਟ ਇਹਨਾਂ ਦੀ ਨਜ਼ਰਸਾਨੀ ਹੀਟ ਇਹ ਮਕਾਨ ਦੀ ਸਤ ਤਿਆਰ ਹੋਊਗੀ ਇਹ ਸਾਰਾ ਇਹਦਾ ਰੰਗ ਪੇਂਟ ਕਰਨਾ